ਪਰਮ ਪਿਤਾ ਪਰਮਾਤਮਾ, ਕਣ ਕਣ ਤੇਰਾ ਵਾਸ। ਕਰਨ ਕਰਾਵਣ ਹਾਰ ਤੂੰ, ਸਭ ਕੁਝ ਤੇਰੇ ਪਾਸ। ਅੰਗ ਸੰਗ ਤੈਨੂੰ ਵੇਖ ਕੇ ਅਵਤਾਰ ਕਰੇ ਅਰਦਾਸ। ਤੂੰ ਸ਼ਾਹਾਂ ਦਾ ਸ਼ਹਿਨਸ਼ਾਹ, ਮੈਂ ਦਾਸਾਂ ਦਾ ਦਾਸ, ਮੈਂ ਦਾਸਾਂ ਦਾ ਦਾਸ। ਹੇ ਸਮਰੱਥ ਪਰਮਾਤਮਾ, ਹੇ ਨਿਰਗੁਣ ਨਿਰੰਕਾਰ, ਹੇ ਸਮਰੱਥ ਪਰਮਾਤਮਾ, ਹੇ ਨਿਰਗੁਣ ਨਿਰੰਕਾਰ। ਤੂੰ ਕਰਤਾ ਹੈ ਜਗਤ ਕਾ, ਤੂੰ ਕਰਤਾ ਹੈ ਜਗਤ ਕਾ, ਤੂੰ ਸਭ ਕਾ ਆਧਾਰ। ਹੇ ਸਮਰੱਥ ਪਰਮਾਤਮਾ, ਹੇ ਨਿਰਗੁਣ ਨਿਰੰਕਾਰ, ਹੇ ਸਮਰੱਥ ਪਰਮਾਤਮਾ, ਹੇ ਨਿਰਗੁਣ ਨਿਰੰਕਾਰ। ਕਣ ਕਣ ਮੇ ਹੈ ਬਸ ਰਹਾ ਤੇਰਾ ਰੂਪ ਅਪਾਰ। ਤੀਨ ਕਾਲ ਹੈ ਸਤ ਤੂੰ, ਮਿਥਿਆ ਹੈ ਸੰਸਾਰ। ਤੀਨ ਕਾਲ ਹੈ ਸਤ ਤੂੰ, ਤੀਨ ਕਾਲ ਹੈ ਸਤ ਤੂੰ, ਮਿਥਿਆ ਹੈ ਸੰਸਾਰ। ਹੇ ਸਮਰੱਥ ਪਰਮਾਤਮਾ, ਹੇ ਨਿਰਗੁਣ ਨਿਰੰਕਾਰ। ਹੇ ਸਮਰੱਥ ਪਰਮਾਤਮਾ, ਹੇ ਨਿਰਗੁਣ ਨਿਰੰਕਾਰ। ਘਟ ਘਟ ਵਾਸੀ ਹੇ ਪ੍ਰਭੂ, ਅਬਿਨਾਸ਼ੀ ਕਰਤਾਰ। ਦਇਆ ਸੇ ਤੇਰੀ ਹੋ ਸਭੀ ਭਵ ਸਾਗਰ ਸੇ ਪਾਰ। ਦਇਆ ਸੇ ਤੇਰੀ ਹੋ ਸਭੀ, ਦਇਆ ਸੇ ਤੇਰੀ ਹੋ ਸਭੀ ਭਵ ਸਾਗਰ ਸੇ ਪਾਰ। ਹੇ ਸਮਰੱਥ ਪਰਮਾਤਮਾ, ਹੇ ਨਿਰਗੁਣ ਨਿਰੰਕਾਰ। ਹੇ ਸਮਰੱਥ ਪਰਮਾਤਮਾ, ਹੇ ਨਿਰਗੁਣ ਨਿਰੰਕਾਰ।
ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ।
ਇਹ ਅੱਜ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਦਾ ਜਨਮ ਦਾ ਦਿਹਾੜਾ ਹੈ, ਜੋ ਕਿ ਨਿਰੰਕਾਰੀ ਮਿਸ਼ਨ ਦੇ ਆਲ ਵਰਲਡ ਦੇ ਵਿੱਚ ਇਹ ਅੱਜ ਸਫਾਈ ਅਭਿਆਨ ਚੱਲ ਰਿਹਾ ਹੈ। ਜੋ ਸਫਾਈ ਅਭਿਆਨ ਆ, ਇਹ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਦੇ ਜਨਮ ਦਿਨ ਨੂੰ ਸਮਰਪਣ ਹੈ, ਕਿਉਂਕਿ ਸਤਿਗੁਰੂ ਬਾਬਾ ਹਰਦੇਵ ਸਿੰਘ ਦਾ ਜੋ ਜਨਮ ਹੋਇਆ, ਤੇਈ ਫਰਵਰੀ ਉੱਨੀ ਸੌ ਚੁਰੰਜਾ ਨੂੰ ਇਹਨਾਂ ਦਾ ਜਨਮ ਹੋਇਆ ਔਰ ਇਹਨਾਂ ਨੇ ਮਾਨਵਤਾ ਏਕਤਾ ਦਾ ਜੋ ਮਿਸ਼ਨ, ਇਹ ਨਿਰੰਕਾਰੀ ਮਿਸ਼ਨ ਹੈ, ਇਸ ਨੂੰ ਇਹ ਸੰਦੇਸ਼ ਸਾਰੇ ਸੰਸਾਰ ਨੂੰ ਦਿੱਤਾ ਕਿ ਇਹ ਜੋ ਇਨਸਾਨ ਹੈ, ਇਸ ਨੂੰ ਜੋ ਜੇ ਜਨਮ ਮਿਲਿਆ ਹੈ, ਕਿਸ ਵਾਸਤੇ ਮਿਲਿਆ। ਇਹ ਸਿਰਫ ਤੇ ਸਿਰਫ ਇੱਕ ਪ੍ਰਭੂ ਪਰਮਾਤਮਾ ਨੂੰ ਜਾਣ ਕੇ ਇਸ ਦੀ ਭਗਤੀ, ਇਸ ਦੀ ਬੰਦਗੀ, ਇਸ ਦੀ ਇਬਾਦਤ ਕਰਨਾ। ਆਪ ਜੀ ਨੇ ਛੱਤੀ ਸਾਲ ਦੇ ਵਿੱਚ ਇਹ ਪ- ਪਰਉਪਕਾਰ ਕੀਤਾ ਕਿ ਜੋ ਮਾਨਵ ਹੈ, ਮਾਨਵ ਦੇ ਨਾਲ ਮਿਲੇ, ਹਰ ਇੱਕ ਇਨਸਾਨ ਦਾ ਭਲਾ ਸੋਚੇ, ਹਰ ਇੱਕ ਦੇ ਨਾਲ ਪ੍ਰੀਤ, ਪਿਆਰ, ਨਿਮਰਤਾ ਦੇ ਨਾਲ ਰਹੇ। ਔਰ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਨੇ ਉੱਨੀ ਸੌ ਅੱਸੀ ਦੇ ਵਿੱਚ ਜਦ ਇਹ ਵਾਗਡੋਰ ਸੰਭਾਲੀ ਸੀ, ਉਦੋਂ ਹੀ ਉਹਨਾਂ ਨੇ ਇਹੀ ਪੈਗਾਮ ਦਿੱਤਾ ਸੀ ਕਿ ਅਸੀਂ ਜੋ ਸਾਡਾ ਮਿਸ਼ਨ ਹੈ, ਇਹ ਪ੍ਰੀਤ, ਪਿਆਰ, ਨਿਮਰਤਾ ਦਾ ਹੈ। ਅਸੀਂ ਹਰ ਇੱਕ ਦੇ ਨਾਲ ਪ੍ਰੀਤ, ਪਿਆਰ, ਨਿਮਰਤਾ ਦੇ ਨਾਲ ਰਹਿਣਾ ਹੈ। ਇਹ ਸਾਰਾ ਸੰਸਾਰ ਸਾਡਾ ਆਪਣਾ ਹੈ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਦੀ ਜੋਤ ਹੈ। ਅਸੀਂ ਸਾਰਿਆਂ ਦੇ ਨਾਲ ਪਿਆਰ ਕਰਨਾ ਹੈ। ਔਰ ਇਹਨਾਂ ਨੇ ਉੱਨੀ ਸੌ ਛਿਆਸੀ ਦੇ ਵਿੱਚ ਪਹਿਲਾ ਕਦਮ ਚੁੱਕਿਆ ਕਿ ਇਹ ਜੋ ਖੂਨ ਹੈ, ਇਹ ਨਾੜੀਆਂ ਵਿੱਚ ਨਹੀਂ ਜਾਣਾ ਚਾਹੀਦਾ, ਨਾੜੀਆਂ ਵਿੱਚ ਜਾਣਾ ਚਾਹੀਦਾ ਹੈ, ਤਾਂ ਕਿ ਹਰ ਇੱਕ ਇਨਸਾਨ ਦੀ ਜ਼ਿੰਦਗੀ ਜੋ ਹੈ, ਜਿਸ ਇਸ ਨੂੰ ਵੀ ਇਹ ਖੂਨ ਮਿਲੇ, ਉਸ ਦੀ ਜ਼ਿੰਦਗੀ ਬਚ ਸਕੇ। ਇਸ ਕਰਕੇ ਨਿਰੰਕਾਰੀ ਮਿਸ਼ਨ ਨੇ ਫਿਰ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਨੇ ਕਿਹਾ ਕਿ ਆਪ ਜੀ ਜੋ ਮੇਰਾ ਜਨਮ ਦਿਨ ਮਨਾ ਰਹੇ ਹੋ, ਇਸ ਦਿਨ ਦੇ ਉੱਤੇ ਆਪ ਜੀ ਨੇ ਇਹ ਜੋ ਸਫਾਈ ਹੈ, ਇਹ ਇਸ ਪ੍ਰਦੂਸ਼ਣ ਨੂੰ ਖਤਮ ਕਰਨਾ ਹੈ। ਪ੍ਰਦੂਸ਼ਣ ਚਾਹੇ ਅੰਦਰ ਦਾ ਹੋਏ, ਚਾਹੇ ਬਾਹਰ ਦਾ ਹੋਏ, ਇਹ ਦੋਨੋਂ ਹਾਨੀਕਾਰਕ ਹਨ। ਇਸ ਕਰਕੇ ਅੱਜ ਅਸੀਂ ਇਹ ਸਤਿਗੁਰੂ ਮਾਤਾ ਸੁਦਿਕਸ਼ਾ ਜੀ ਮਹਾਰਾਜ ਨੇ ਵੀ ਇਹੀ ਸਾਨੂੰ ਅੱਜ ਸਿੱਖਿਆ ਦਿੱਤੀ ਹੈ ਕਿ ਅੰਮ੍ਰਿਤ ਜੋ ਪ੍ਰੋਜੈਕਟ ਅੰਮ੍ਰਿਤ ਹੈ ਕਿ ਜਲ ਸਵੱਛ ਔਰ ਮਨ ਸਵੱਛ, ਔਰ ਜੋ ਮਨ ਹੈ ਇਹ ਤਾਂ ਵੀ ਸਾਫ਼ ਹੋਏਗਾ ਜੇ ਸਾਡਾ ਇਹ ਵਾਤਾਵਰਨ ਸਾਫ਼ ਹੋਵੇਗਾ। ਇਸ ਕਰਕੇ ਜੋ ਇਹ ਸਫਾਈ ਅਭਿਆਨ ਹੈ, ਇਹ ਅੰਮ੍ਰਿਤ ਪ੍ਰੋਜੈਕਟ ਦੇ ਅਧੀਨ ਚੱਲ ਰਿਹਾ ਹੈ। ਔਰ ਸਤਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਿ ਸਤਿਗੁਰੂ ਕਿਰਪਾ ਕਰਨਾ, ਇਹ ਜੋ ਆਪ ਜੀ ਦਾ ਸੰਦੇਸ਼ ਜਨ ਜਨ ਤੱਕ ਅਸੀਂ ਪਹੁੰਚਾ ਸਕੀਏ ਔਰ ਸੇਵਾ ਸਿਮਰਨ ਸਤਸੰਗ ਕਰਦਿਆਂ ਹੋਇਆਂ ਤੇਰੇ ਦਰ ਦੇ ਉੱਤੇ ਇਹਨਾਂ ਸਾਰਿਆਂ ਦੀ ਤੋੜ ਨਿਭ ਜਾਵੇ। ਪਿਆਰ ਸੇ ਬੋਲੀਏ ਤੈ ਨਿਰੰਕਾਰ ਜੀ।
ਮੈਂ ਸੰਤ ਨਿਰੰਕਾਰੀ ਮਿਸ਼ਨ ਜਿਹੜਾ, ਇਹਨਾਂ ਦੇ ਵਾਰੇ ਵਾਰੇ ਜਾਵਾਂ। ਇਹਨਾਂ ਨੇ ਦੇਖੋ ਵੀ ਆਪਣੇ ਸੰਤ ਬਾਬਾ ਹਰਦੇਵ ਸਿੰਘ ਜੀ ਦਾ ਜਨਮ ਦਿਹਾੜਾ ਕਿੰਨੇ ਵਧੀਆ ਤਰੀਕੇ ਨਾਲ ਮਨਾ ਰਹੇ ਨੇ। ਅੱਜ ਸਾਡੇ ਧਾਰੀਵਾਲ ਦੇ ਵਿੱਚ ਅਸੀਂ ਵੀ ਟੀਮ ਲੈ ਕੇ ਆਏ, ਸਾਰੇ ਜਿੰਨੇ ਭਗਤ ਆ ਆਏ ਆ, ਸਵੇਰ ਦੇ ਛੇ ਵਜੇ ਲੱਗੇ ਆ ਤੇ ਸਾਡਾ ਸਿਵਲ ਹਸਪਤਾਲ ਧਾਰੀਵਾਲ ਦੇ ਵਿੱਚ ਇਹ ਤੁਸੀਂ ਦੇਖੋ ਵੀ ਕਿੱਡਾ ਬੁਰਾ ਹਾਲ ਹੈ, ਵਧੀਆ ਕਰਤਾ। ਸਾਡੀ ਵੱਡੀ ਨਹਿਰ ਦਾ ਕਿਨਾਰਾ ਪੂਰਾ ਸਾਫ਼ ਸਫਾਈ ਕਰਤੀ ਅੱਜ। ਜਿੱਥੇ ਜਿੱਥੇ ਵੀ ਥੋੜੀ ਸਾਨੂੰ ਲੱਗੀ ਆ ਵੀ ਗੰਦਗੀ ਸੀ, ਉੱਥੇ ਇਹਨਾਂ ਨੇ ਬਿਲਕੁਲ ਵਧੀਆ ਸਾਫ਼ ਸੁਥਰਾ ਬਣਾਤਾ। ਕਿੰਨਾ ਅੱਛਾ ਸਾਡਾ ਵਾਤਾਵਰਨ ਇਹਦੇ ਨਾਲ ਹੁੰਦਾ ਵਾ। ਮੈਂ ਕਹਿੰਦਾ ਵੀ ਪ੍ਰਮਾਤਮਾ ਇਹਨਾਂ ਨੂੰ ਹੋਰ ਬਲ ਬੁੱਧੀ ਦੇਵੇ ਤੇ ਤਰੱਕੀਆਂ ਤੇ ਲੈ ਕੇ ਜਾਣ ਇਹਨਾਂ ਦੇ ਬੱਚੇ, ਜਿਨ੍ਹਾਂ ਦੀ ਇੰਨੀ ਅੱਛੀ ਸੋਚ ਵਾ ਕਿ ਆਪਣੇ ਨਗਰ ਧਾਰੀਵਾਲ ਦੇ ਵਿੱਚ ਇਹਨਾਂ ਨੇ ਕਿੱਡਾ ਵਧੀਆ ਉਪਰਾਲਾ ਕੀਤਾ। ਇਹ ਧਾਰੀਵਾਲ ਦੇ ਵਿੱਚ ਨਹੀਂ, ਪੂਰੇ ਸੰਸਾਰ 'ਚ ਬਾਬਾ ਸੰਤ ਨਿਰੰਕਾਰੀ ਜੀ ਦਾ ਮਿਸ਼ਨ ਜਿਹੜਾ ਵਾ, ਇਹ ਇਸ ਤਰ੍ਹਾਂ ਹੀ ਸਾਰੇ ਸੰਸਾਰ ਦੇ ਵਿੱਚ ਅੱਜ ਦੇ ਦਿਨ ਤੇਈ।
ਫਰਵਰੀ ਨੂੰ ਹਰ ਸਾਲ ਮਨਾਉਂਦੇ ਨੇ। ਪਿਛਲੇ ਸਾਲ ਵੀ ਇਹਨਾਂ ਨੇ ਸਾਡਾ ਅ, ਵੱਡੀ ਅ, ਸੂਏ ਦਾ ਕਿਨਾਰਾ ਕੀਤਾ ਸੀ। ਫਿਰ ਇੱਕ ਦਿਨ ਇੱਕ ਮਤਲਬ ਧਾਰੀਵਾਲ ਦੇ ਜਿੱਥੇ ਵੀ ਰੇਲਵੇ ਸਟੇਸ਼ਨ ਹੈ ਵਗੈਰਾ, ਹਰ ਸਾਲ ਦੇ ਸਾਲ ਇਹ ਕਰਦੇ ਨੇ। ਮੈਂ ਇਹਨਾਂ ਦੇ ਬਾਰੇ ਬਾਰੇ ਜਾਣਾ, ਮੈਂ ਵਾਹਿਗੁਰੂ ਦੇ ਅੱਗੇ ਇਹ ਪ੍ਰਾਰਥਨਾ ਕਰਨਾ ਵੀ ਇਹਨਾਂ ਨੂੰ ਇਹ ਬੜਾ ਅੱਛਾ ਉਪਰਾਲਾ ਵਾ। ਸਾਨੂੰ ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ, ਆਪਣੇ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਇਸ ਤਰ੍ਹਾਂ ਹੀ ਮਨਾਉਣਾ ਚਾਹੀਦਾ ਤਾਂ ਕਿ ਆਲਾ ਦੁਆਲਾ ਸਾਫ਼ ਹੋਏਗਾ, ਵਾਤਾਵਰਨ ਸ਼ੁੱਧ ਹੋਏਗਾ ਤੇ ਅਸੀਂ ਖੁਸ਼ਹਾਲ ਹੋਵਾਂਗੇ, ਬਿਮਾਰੀਆਂ ਤੋਂ ਦੂਰ ਰਹਾਂਗੇ। ਦੇਖੋ, ਮੈਨੂੰ ਅੱਜ ਬੜੀ ਖੁਸ਼ੀ ਹੋਈ ਹੈ, ਕਿੰਨੇ ਬੱਚੇ ਆਏ ਆ, ਕਿੰਨੇ ਸਾਡੇ ਧਾਰੀਵਾਲ ਦੇ ਇਲਾਕੇ ਦੂਰੋਂ ਦੂਰੋਂ ਲੋਕ ਆਏ ਨੇ, ਪਰ ਬਹੁਤ ਹੀ ਅੱਛਾ ਇਹ ਉਪਰਾਲਾ ਵਾ। ਜੈ ਸੁ।